ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਅ, ਸਾਨੂੰ ਜਿਹੜਾ ਪਿਛਲੇ ਅ, ਕੁਝ ਸਮੇਂ ਤੋਂ ਜਿਹੜਾ ਹੈਗਾ ਜ਼ੁਬਾਨੀ ਤੌਰ ਤੇ ਕੰਪਲੇਂਟਸ ਮਿਲ ਰਹੀਆਂ ਸੀ ਕਿ ਅ, ਗ੍ਰੇਸ ਨਾਂ ਦਾ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਜਿਹੜਾ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਤੇ ਜਿਹੜਾ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਜਿਹੜਾ ਹੈਗਾ ਇੱਥੇ ਚੈਕਿੰਗ ਕੀਤੀ ਗਈ ਹੈ, ਜੋ ਕਿ ਅ, ਜਿਹੜੇ ਹੈਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੇਹ ਵਪਾਰ ਅ, ਜਿਹੜਾ ਸਪਾ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਉਹ ਸਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੈ ਸਹੀ ਹੋਈ ਤੇ ਸਾਡੇ ਵੱਲੋਂ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਤੇ ਮੌਕੇ ਤੇ ਜਿਹੜੀਆਂ ਦੋ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਹੈਗੀਆਂ, ਜਿਨ੍ਹਾਂ ਦੇ ਇਨਫੋਰਮੇਸ਼ਨ ਦੇ ਆਧਾਰ ਤੇ ਅਤੇ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ। ਤੇ ਇਸ ਵਿੱਚ ਜਿਹੜਾ ਹੁਣ ਤੱਕ ਜਿਹੜਾ ਇੱਕ ਵਿਅਕਤੀ ਜੋ ਮੈਨੇਜਰ ਆ, ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਜੋ ਵੀ ਅੱਗੇ ਕੋਈ ਹੋਰ ਵੀ ਕਿਸੇ ਦਾ ਜਿਹੜਾ ਹੈਗਾ ਰੋਲ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਟੋਟਲ ਕਿੰਨੇ ਹੁਣ ਹਿਰਾਸਤ ਲਏ?
ਹੁਣ ਤੱਕ ਜਿਹੜੇ ਇੱਕ ਜਿਹੜਾ ਹੈਗਾ ਅਸੀਂ ਇੱਕ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਦੋ ਜਿਹੜੀਆਂ ਵਿਕਟਮਸ ਆ ਮੌਕੇ ਤੋਂ ਰਿਕਵਰ ਹੋਈ।
ਇਹ ਲੋਕਲ ਹੀ ਹੈ ਜਾਂ ਕੋਈ ਬਾਹਰ ਦੀਆਂ ਨੇ?
ਇਹ ਲੋਕਲ ਹੀ ਹੈਗੇ ਜਿਹੜੇ ਹੈਗੇ, ਇੰਡੀਅਨ ਹੀ ਹੈਗੇ ਤੇ ਬਾਕੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਜਾਂ ਇਨਵੈਸਟੀਗੇਸ਼ਨ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਊਗੀ।